ਪਿੰਡ ਫੁੱਲੋ ਮਿੱਠੀ ਵਿਖੇ ਲਗਾਤਾਰ ਹੋ ਰਹੀਆਂ ਚੋਰੀਆਂ ਨੇ ਪਿੰਡ ਵਾਸੀਆਂ ਦੇ ਨੱਕ ਵਿੱਚ ਦਮ ਕਰ ਰੱਖਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪਿੰਡ ਵਾਸੀਆਂ ਨੇ ਦੱਸਿਆ ਕਿ ਬੀਤੇ ਰੋਜ਼ ਚੋਰ ਖੇਤਾਂ ਵਿੱਚੋਂ ਲੱਗੀਆਂ ਸੋਲਰ ਮੋਟਰਾਂ ਦੀਆਂ ਘੱਟੋ-ਘੱਟ 20 ਮੋਟਰਾਂ ਦੀਆਂ ਤਾਰਾਂ ਕੱਟ ਕੇ ਲੈ ਗਏ, ਜਿਸ ਕਾਰਨ ਉਹਨਾਂ ਨੂੰ ਆਰਥਿਕ ਨੁਕਸਾਨ ਤਾਂ ਪਹੁੰਚਿਆ ਹੀ ਹੈ, ਇਸ ਦੇ ਨਾਲ ਹੀ ਪੱਕਣ ਤੇ ਆਈ ਕਣਕ ਦੀ ਫਸਲ ਵੀ ਪਾਣੀ ਬਿਨਾਂ ਨੁਕਸਾਨੀ ਜਾਣ ਦਾ ਖਤਰਾ ਵੱਧ ਗਿਆ ਹੈ। ਉਹਨਾਂ ਸਥਾਨਕ ਪੁਲਿਸ ਪ੍ਰਸ਼ਾਸਨ ਅਤੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਹੈ ਕਿ ਅਜਿਹੇ ਸ਼ਰਾਰਤੀ ਅਤੇ ਸਮਾਜ ਵਿਰੋਧੀ ਅਨਸਰਾਂ ਨਾਲ ਸਖਤੀ ਨਾਲ ਨਜਿੱਠਿਆ ਜਾਵੇ। rangla punjab ਤੋਂ ਚਰਨਜੀਤ ਮਸ਼ਾਣਾ ਦੀ ਰਿਪੋਰਟ।
ਕੀ ਨਾਂ?
ਸਰ, ਮੇਰਾ ਨਾਮ ਲਖਵੀਰ ਸਿੰਘ ਭੁੱਲਰ ਜੀ, ਪਿੰਡ ਫੁੱਲੋ ਮਿੱਠੀ, ਜ਼ਿਲ੍ਹਾ ਬਠਿੰਡਾ, ਥਾਣਾ ਸੰਗਤ। ਸਾਡੇ ਜੀ ਇਹ ਸੋਲਰ ਪਲੇਟਾਂ ਲੱਗੀਆਂ ਹੋਈਆਂ ਮੋਟਰਾਂ ਤੇ ਸੋਮਵਾਰ ਦੀ ਐਤਵਾਰ ਦੀ ਰਾਤ ਨੂੰ ਸਾਡੇ 8 ਤੋਂ 10 ਮੋਟਰਾਂ ਤੇ ਚੋਰੀ ਹੋਈ ਹੈ, ਜਿਨ੍ਹਾਂ ਦੇ ਵਿੱਚ ਕੋਈ ਵੀ ਤਾਰ ਨਹੀਂ ਛੱਡੀ, ਸਭ ਕੁਝ ਲਾਹ ਕੇ ਲੈ ਗਏ। ਤੇ ਸਾਡੀ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਹੈ, ਸਾਡਾ ਕੋਈ ਹੱਲ ਕੀਤਾ ਜਾਵੇ। ਕਣਕਾਂ ਨੂੰ ਪਾਣੀ ਲੱਗ ਰਿਹਾ, ਬਹੁਤ ਜ਼ਰੂਰੀ ਹੈ, ਕਿਉਂਕਿ ਮੌਸਮ ਚੇਂਜ ਹੋ ਗਿਆ ਤੇ ਕਣਕਾਂ ਨੂੰ ਪਾਣੀ ਅਤੀ ਜ਼ਰੂਰੀ ਹੈ ਹੁਣ ਲਾਉਣਾ। ਇਹ ਵੱਡੇ ਤੋਂ ਵੱਡਾ ਨੁਕਸਾਨ ਹੈ, ਕੁਝ ਵੀ ਨਹੀਂ ਛੱਡਦੇ, ਹਰ ਰੋਜ਼ ਨਵੇਂ ਦਿਨ ਚੋਰੀ ਹੁੰਦੀ ਹੈ। ਕੋਈ ਨਾ ਕੋਈ ਇਹਨਾਂ ਤੇ ਐਕਸ਼ਨ ਲਿਆ ਜਾਵੇ, ਜਿਹੜੇ ਗਲਤ ਅਨਸਰ ਹੈ ਇਹਨਾਂ ਤੇ ਕੋਈ ਕਾਰਵਾਈ ਹੋਵੇ। ਸਾਡੀ ਇਹੀ ਅਪੀਲ ਹੈ ਮਾਨ ਸਰਕਾਰ ਨੂੰ ਵੀ ਤੇ ਪੁਲਿਸ ਪ੍ਰਸ਼ਾਸਨ ਨੂੰ ਵੀ।
ਤੁਸੀਂ ਦਰਖਾਸਤ ਵਗੈਰਾ ਇਹਦੀ ਦਿੱਤੀ ਹੋਈ ਕਿਸੇ?
ਸੰਗਤ ਥਾਣੇ ਅਸੀਂ ਕੱਲ ਦਰਖਾਸਤ ਵੀ ਦਿੱਤੀ ਹੈ, ਮੁਲਾਜ਼ਮ ਮੌਕਾ ਵੀ ਦੇਖ ਕੇ ਆਏ ਹੈ। ਅੱਗੇ ਦੀ ਕਾਰਵਾਈ ਦੇਖਦੇ ਹਾਂ ਹੁਣ ਕੀ ਹੁੰਦੀ ਹੈ ਜੀ। ਸਾਡੀ ਬਸ ਇਹੀ ਬੇਨਤੀ ਹੈ, ਇਹਨਾਂ ਤੇ ਕਾਰਵਾਈ ਹੋਵੇ।
ਚਲੋ।
ਆ ਜੀ ਅਸੀਂ ਪਿੰਡ ਫੁੱਲੋ ਮਿੱਠੀ ਦੇ ਰਕਬੇ 'ਚ ਖੜੇ ਆਂ, ਥਾਣਾ ਸੰਗਤ, ਜ਼ਿਲ੍ਹਾ ਬਠਿੰਡਾ। ਰਾਤ ਸਾਡਾ ਇੱਕ ਬਹੁਤ ਵੱਡਾ ਨੁਕਸਾਨ ਹੋਇਆ ਜੀ। ਸਾਡੀ ਬੇਨਤੀ ਹੈ ਪੁਲਿਸ ਪ੍ਰਸ਼ਾਸਨ ਨੂੰ ਵੀ ਤੇ ਭਗਵੰਤ ਮਾਨ ਸਰਕਾਰ ਨੂੰ, ਘੱਟੋ ਘੱਟ 20 ਮੋਟਰਾਂ ਤੇ ਸਾਡੀਆਂ ਤਾਰਾਂ ਲਾਹ ਕੇ ਲੈ ਗਏ ਜੀ ਰਾਤ। ਕੁਝ ਵੀ ਨਹੀਂ ਛੱਡਿਆ, ਮੋਟਰ ਵਾਲੇ ਪਾਸਿਓਂ ਵੀ ਕੱਟ ਲਈਆਂ ਤੇ ਉੱਪਰਲੇ ਪਾਸਿਓਂ ਵੀ ਕੱਟ ਲਈਆਂ। ਆਹ ਦੇਖੋ,
ਉਹ ਦਿਖਾ ਕੇ ਮਾੜਾ ਦੇਖੀ।
ਇਹ ਆਹ ਦੇਖੋ ਜੀ, ਸਾਰਾ ਕੁਝ ਨਹੀਂ ਛੱਡਿਆ, ਮੁੱਢ ਚੋਂ ਵੱਢ ਕੇ ਉਧਰੋਂ ਵੀ ਵੱਢ ਲਈਆਂ ਤੇ ਕੋਈ ਅਡਾਪਟਰ ਕੁਝ ਨਹੀਂ ਛੱਡਿਆ ਨਾਲ। ਇੱਧਰ ਕਰ ਲਓ। ਆ ਜਿੰਨੇ ਘੱਟੋ ਘੱਟ 20 ਮੋਟਰਾਂ ਜੀ, 10 ਬੰਦੇ ਪਿੰਡ ਖੜੇ ਆ ਤੇ 10 ਅਸੀਂ ਇੱਥੇ ਕਿਸਾਨ ਖੇਤ ਖੜੇ ਆ। ਸਾਡਾ ਬਹੁਤ ਬੁਰਾ ਹਾਲ ਹੈ ਜੀ, ਪਾਣੀ ਲੱਗਣ ਵਾਲਾ ਹੈ ਕਣਕਾਂ ਨੂੰ ਤੇ ਬਹੁਤ ਵੱਡਾ ਨੁਕਸਾਨ ਹੈ। ਪੁਲਿਸ ਪ੍ਰਸ਼ਾਸਨ ਨੂੰ ਚਾਹੀਦਾ ਵੀ ਇਹਨਾਂ ਤੇ ਕੋਈ ਨਾ ਕੋਈ ਕਾਰਵਾਈ ਹੋਵੇ। ਘੱਟੋ ਘੱਟ 10 ਤੋਂ 15 ਮੋਟਰਾਂ ਤੱਕ ਨੁਕਸਾਨ ਕਰਿਆ ਜੀ ਉਹਨਾਂ ਨੇ। ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ, ਇਸ ਤੇ ਕਾਰਵਾਈ ਹੋਵੇ।